ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਉਮੀਦ ਕਰਦੇ ਹਾਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਇੱਥੇ ਆਪਣਾ ਹੈਗਾ 9 ਕੁ ਵਜੇ ਦਾ ਟਾਈਮ, ਤੇ ਆਪਣਾ 9 ਕੁ ਵਜੇ ਆਪਾਂ, ਮੈਂ ਚਲੋ ਵਲੌਗ ਸ਼ੁਰੂ ਕਰ ਲੈਂਦੇ। ਪਹਿਲਾਂ ਮੇਰਾ ਕੋਈ ਇਰਾਦਾ ਨਹੀਂ ਸੀ ਵਲੌਗ ਸ਼ੁਰੂ ਕਰਨ ਦਾ, ਫਿਰ ਮੈਂ ਕਿਹਾ ਚਲੋ ਨਾ ਸ਼ੁਰੂ ਕਰ ਹੀ ਲੈਂਦੇ ਹੈ ਨਾ, ਆਪਾਂ ਆਏ ਹਾਂ। ਤੇ ਇੱਥੇ ਨਾ ਮੌਸਮ ਬੜਾ ਵਧੀਆ ਸੀ, ਬਾਰਿਸ਼ ਨਿੱਕੀ ਨਿੱਕੀ ਹੁੰਦੀ ਪਈ ਸੀ। ਕਦੀ ਹੋ ਜਾਂਦੀ ਸੀ ਬਾਰਿਸ਼, ਕਦੀ ਹਟ ਜਾਂਦੀ ਹੈ ਨਾ। ਇੱਦਾਂ ਹੀ ਸਾਉਣ ਮਹੀਨਾ ਜਿਹੜਾ ਇੱਦਾਂ ਹੀ ਲੰਘਿਆ ਵਾ, ਲੰਘਦਾ ਪਿਆ, ਮਤਲਬ ਅਜੇ ਚੱਲਦਾ ਹੀ ਪਿਆ ਵਾ। ਤੇ ਮੌਸਮ ਜਿਹੜਾ ਉਹ ਬੜਾ ਵਧੀਆ ਜਿਹਾ ਰਹਿੰਦਾ ਪਿਆ ਵਾ। ਜ਼ਿਆਦਾ ਤੇਜ਼ ਬਾਰਿਸ਼ ਨਾ ਆਵੇ ਤੇ ਫਿਰ ਤੇ ਬੜਾ ਵਧੀਆ ਲੱਗਦਾ ਵਾ। ਜ਼ਿਆਦਾ ਤੇਜ਼ ਬਾਰਿਸ਼ ਆਏ ਤੇ ਫਿਰ ਸਾਡੇ ਵਰਗਿਆਂ ਦੀ ਹਨੇਰੀ ਬੱਝ ਵੀ ਜਾਂਦੀ ਆ। ਤੇ ਮੌਸਮ ਬੜਾ ਵਧੀਆ, ਮੈਂ ਕਿਹਾ ਚਲੋ ਚੱਲ ਜਾਂਦੇ ਹਾਂ ਅੱਜ। ਬਾਰਿਸ਼ ਤੋਂ ਬਾਅਦ ਨਾ ਇੱਥੇ ਹਰਿਆਲੀ ਜਿਹੀ ਬੜੀ ਵਧੀਆ ਲੱਗਦੀ ਏ। ਸਾਰੇ ਪਾਸੇ ਇਹੋ ਹਾਲ ਹੁੰਦਾ, ਮਤਲਬ ਜਿੱਥੇ ਵੀ ਫੁੱਲ ਬੂਟੇ ਆ ਜਾਂ ਪੌਦੇ ਵਗੈਰਾ ਨਾ, ਬਾਰਿਸ਼ ਤੋਂ ਬਾਅਦ ਬੜੇ ਵਧੀਆ ਲੱਗਦੇ, ਹੋਰ ਐਂ ਲੱਗਦਾ ਜਿੱਦਾਂ ਬਹੁਤ ਜ਼ਿਆਦਾ ਹਰੇ ਹੋ ਗਏ ਆ। ਇੱਥੇ ਨਾ ਫਲਾਵਰ ਜਿਹਾ ਸੀ ਇਹ ਵਾਲਾ, ਜਿੱਦਾਂ ਉਹ ਪਹਾੜਾਂ ਵਗੈਰਾ 'ਚ ਹੁੰਦਾ ਨਾ, ਉਹ ਉੱਦਾਂ ਦਾ ਹੀ। ਇਹਦੇ ਉੱਤੇ ਨਾ ਬਾਰਿਸ਼ ਪਈ ਸੀ ਤੇ ਉਹ ਨਮਿਸ਼ ਕਹਿੰਦਾ ਪਿਆ ਸੀ, "ਮੰਮਾ, ਇਹਨੂੰ ਨਾ ਹਿਲਾ ਤੇ ਇਹਦੇ ਵਿੱਚ ਨਾ ਫਿਰ ਪਾਣੀ ਜਿਹੜਾ ਨੀਚੇ ਡਿੱਗਦਾ ਹੈ ਨਾ, ਬੱਚੇ ਇੱਦਾਂ ਖੇਲਦੇ ਆ ਨਾ।" ਫਿਰ ਉਹ ਇੱਦਾਂ ਖੇਲਦਾ ਪਿਆ ਸੀ। ਤੇ ਦਾਨਿਸ਼ ਵੀ ਬੜਾ ਖੁਸ਼ ਹੁੰਦਾ ਪਿਆ ਸੀ ਕਿ ਛੋਟੀ ਛੋਟੀਆਂ ਛਿੱਟਾਂ ਜਿਹੜੀਆਂ ਪੈਂਦੀਆਂ ਪਈਆਂ ਵਾ ਨਾ। ਤੇ ਉੱਦਾਂ ਬਾਰਿਸ਼ ਨਹੀਂ ਹੁੰਦੀ ਪਈ, ਪਰ ਪੌਦਿਆਂ ਤੋਂ ਜਿਹੜਾ ਪਾਣੀ ਡਿੱਗਦਾ ਨਾ, ਉਹ ਬੜਾ ਵਧੀਆ ਜਿਹਾ ਲੱਗਦਾ ਹੈ ਨਾ। ਤੇ ਇੱਥੇ ਮੈਂ ਬਾਹਰ ਬਹਿ ਗਈ, ਮੈਨੂੰ ਅੰਦਰ ਬਹਿਣਾ ਫਿਰ ਚੰਗਾ ਨਹੀਂ ਲੱਗਦਾ। ਮੈਂ ਕਹਿੰਦੀ ਚਲੋ ਹਰਿਆਲੀ ਹੈ ਨਾ, ਤੇ ਇੱਥੇ ਬਹਿੰਦੇ ਹਾਂ। ਤੇ ਇੱਥੇ ਆਪਾਂ ਕਾਫੀ ਦੇਰ ਮਤਲਬ ਇੱਧਰ ਉੱਧਰ ਫਿਰਦੇ ਰਹੇ ਤੇ ਬੱਚੇ ਜਿਹੜੇ ਖੇਲਦੇ ਪਏ ਸੀ ਇੱਦਾਂ ਹੈ ਨਾ। ਇੱਦਾਂ ਫਿਰ ਮੰਮੀ ਕਹਿੰਦੇ, "ਇਹਦੀ ਨਾ ਫੋਟੋ ਖਿੱਚ।" ਇੱਦਾਂ ਕਰਕੇ ਮੈਂ ਤਾਂ ਕਰਦੀ ਹਾਂ ਤੇ ਇਹਦੀਆਂ ਨਾ ਫੋਟੋਆਂ ਖਿੱਚ। ਤੇ ਮੈਂ ਕਿੰਨੀਆਂ ਸਾਰੀਆਂ ਫੋਟੋਆਂ ਵੀ ਇਹਦੀਆਂ ਖਿੱਚੀਆਂ ਇੱਥੇ। ਤੇ ਬੜੀ ਵਧੀਆ ਹਰਿਆਲੀ ਦੇ ਵਿੱਚ ਫੋਟੋ ਉੱਦਾਂ ਵੀ ਬੜੀ ਵਧੀਆ ਆਉਂਦੀ ਆ ਨਾ। ਤੇ ਨਮਿਸ਼ ਬਸ ਆਪਣੇ ਹੀ ਲੱਗਾ ਹੋਇਆ ਸੀ, ਪਾਣੀ ਲਿਆ ਲਿਆ ਕੇ ਬਸ ਖੇਲਦਾ ਪਿਆ ਸੀ, ਮੇਰੇ ਉੱਤੇ ਸੁੱਟਦਾ ਪਿਆ ਸੀ ਹੈ ਨਾ ਇੱਦਾਂ। ਤੇ ਹਾਂ ਵੇਖੋ, ਆਹ ਵਾਲਾ ਦਰਖਤ ਤੇ ਅਮਰੂਦ ਇੱਥੇ ਬਹੁਤ ਜ਼ਿਆਦਾ ਲੱਗੇ ਹੋਏ ਸੀ। ਤੇ ਛੋਟਾ ਜਿਹਾ ਵਾ ਦਰਖਤ, ਇੰਨਾ ਜ਼ਿਆਦਾ ਵੱਡਾ ਨਹੀਂ ਆ ਅਮਰੂਦ ਦਾ, ਪਰ ਫਿਰ ਵੀ ਅਮਰੂਦ ਨਾਲ ਭਰਿਆ ਪਿਆ ਸੀ। ਬਹੁਤ ਜ਼ਿਆਦਾ ਅਮਰੂਦ ਲੱਗੇ ਹੋਏ ਸੀ ਤੇ ਲੱਗੇ ਵੀ ਪੱਕੇ ਸੀ। ਤੇ ਫਿਰ ਆਪਾਂ ਅਮਰੂਦ ਵੀ ਤੋੜੇ ਇੱਥੋਂ, ਮੈਂ ਤੋੜ ਕੇ ਜਿਹੜੇ ਉਹ ਘਰ ਵੀ ਖੜੇ ਸੀ। ਤੇ ਇਹ ਹੁੰਦਾ ਇੱਥੇ ਇਹ ਬੂਟੇ ਨਾਲ ਕਿ ਜਦੋਂ ਬਹੁਤੇ ਜ਼ਿਆਦਾ ਪੱਕ ਜਾਂਦੇ ਆ ਨਾ, ਤੇ ਫਿਰ ਉਹਦੇ ਵਿੱਚ ਕੀੜੇ ਪੈ ਜਾਂਦੇ ਆ। ਤੇ ਇਸ ਕਰਕੇ ਨਾ ਥੋੜ੍ਹੇ ਥੋੜ੍ਹੇ ਜਿੱਦਾਂ ਗੱਦੇ ਜਿਹੇ ਹੁੰਦੇ ਆ ਨਾ, ਉਹ ਲਾਹ ਲਈਦੇ ਆ ਤੇ ਫਿਰ ਉਹ ਖਾ ਲਈਦੇ ਆ, ਉਹ 'ਚ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ। ਤੇ ਫਿਰ ਆਪਾਂ ਬਾਰਿਸ਼ ਸ਼ੁਰੂ ਹੋ ਗਈ, ਫਿਰ ਆਪਾਂ ਅੰਦਰ ਆ ਗਏ। ਫਿਰ ਇੱਥੇ ਬਰਾਂਡੇ ਦੇ ਵਿੱਚ ਮੰਜੀ ਡਾਹ ਕੇ ਤੇ ਆਪਾਂ ਇੱਥੇ ਬੈਠ ਗਏ। ਤੇ ਇਹਨਾਂ ਨੇ ਨਾ ਹੁਣ ਵਾਈਫਾਈ ਲਵਾ ਲਿਆ ਵਾ ਤੇ ਹੁਣ ਨਮਿਸ਼ ਜਿਹੜਾ ਉਹ ਹੱਸ ਕੇ ਆ ਜਾਂਦਾ ਵਾ, ਨਹੀਂ ਤੇ ਵਾਈਫਾਈ ਨਹੀਂ ਸੀ ਆਉਂਦਾ, ਨੈੱਟ ਨਹੀਂ ਸੀ ਚੱਲਦਾ ਤੇ ਉਹਨੂੰ ਇਹ ਹੁੰਦਾ ਕਿ ਮੈਂ ਤੇ ਫੋਨ ਵੇਖਣਾ ਵਾ ਤੇ ਮੈਂ ਨਹੀਂ ਜਾ ਸਕਦਾ ਨਾਨੀ ਘਰ, ਹੈ ਨਾ। ਇਹ ਆ ਜਾਂਦਾ ਹੁੰਦਾ ਸੀ। ਤੇ ਹੁਣ ਨੈੱਟ ਚੱਲਦਾ ਵਾ, ਹੈ ਨਾ, ਵਾਈਫਾਈ ਚੱਲਦਾ ਵਾ ਤੇ ਹੁਣ ਇਹਨੂੰ ਹੁੰਦਾ ਕਿ ਹਾਂ ਮੈਂ ਠੀਕ ਆ, ਹੁਣ ਮੈਂ ਜਾਊਂਗਾ ਮੰਮਾ ਤੇਰੇ ਨਾਲ। ਨਹੀਂ ਤੇ ਇਹ ਨਹੀਂ ਜਾਂਦਾ ਹੁੰਦਾ, ਇਹ ਆਉਂਦਾ ਨਹੀਂ ਹੁੰਦਾ ਕਿ ਮੈਂ ਘਰ, ਕਿਉਂਕਿ ਸਾਡੇ ਵਾਈਫਾਈ ਲੱਗਾ ਵਾ ਤੇ ਉਹਨੂੰ ਇਹ ਹੁੰਦਾ ਸੀ ਕਿ ਮੈਂ ਤਾਂ ਨੈੱਟ ਨਹੀਂ ਚੱਲਣਾ ਹੈਗਾ ਤੇ ਮੈਂ ਆਪਣੇ ਜਿਹੜੇ ਕਾਰਟੂਨ ਵਗੈਰਾ ਉਹ ਨਹੀਂ ਵੇਖ ਪਾਉਣੇ।
ਤੇ ਇੱਥੇ ਮੈਂ ਡੈਡੀ ਨੂੰ ਕਹਿੰਦੀ ਪਈ ਕਿ ਵਾਕਰ ਲੈ ਕੇ ਦਵਾਂ ਨਾ, ਕਹਿੰਦੇ ਸੀ ਵੀ ਆਈਂ ਤੇ ਆਪਣੀ ਪਸੰਦ ਦਾ ਜਿਹੜਾ ਵਾਕਰ ਜਿਹੜਾ ਵੀ ਲੈਣਾ ਹੋਊਗਾ ਉਹ ਲੈ ਲਈਂ, ਹੈ ਨਾ। ਮੈਂ ਕਿਹਾ ਚਲੋ ਆਪਣੀ ਪਸੰਦ ਦਾ ਲਿਆ ਫਿਰ ਚੰਗਾ, ਹੈ ਨਾ, ਫਿਰ ਵੀ ਮੈਂ ਕਹੂੰਗੀ ਵੀ ਇਹ ਲੈ ਤਾ, ਉਹ ਲੈ ਤਾ, ਹੈ ਨਾ। ਤੇ ਇੱਥੇ ਦਾਨਿਸ਼ ਜਿਹੜਾ ਮੇਰਾ ਛੋਟਾ ਬੇਟਾ, ਉਹ ਸੋ ਗਿਆ ਸੀ ਤੇ ਕਾਫੀ ਦੇਰ ਉਹ ਸੁੱਤਾ ਰਿਹਾ। ਮੰਮੀ ਨੇ ਗੱਦ 'ਚ ਪਾ ਛੱਡਿਆ ਤੇ ਉਹ ਕਾਫੀ ਦੇਰ ਸੁੱਤਾ ਰਿਹਾ ਤੇ ਸੁੱਤੇ ਦਾ ਮੈਂ ਫਿਰ ਫਾਇਦਾ ਲੈ ਲਿਆ ਤੇ ਮੈਂ ਫਿਰ ਵਾਕਰ ਲੈਣ ਚਲ ਗਈ ਡੈਡੀ ਦੇ ਨਾਲ, ਨਮਿਸ਼ ਵੀ ਨਾਲ ਹੀ ਚਲ ਗਿਆ ਮੇਰੇ। ਤੇ ਮੈਂ ਵਾਕਰ ਜਿਹੜਾ ਉਹ ਲੈ ਆਈ ਸੀ ਤੇ ਫਿਰ ਮੈਂ ਘਰ ਲੈ ਕੇ ਆਈ। ਉਹਦੇ 'ਚ ਨਾ ਥੋੜ੍ਹਾ ਜਿਹਾ ਡਿਫੈਕਟ ਇਹ ਸੀ, ਮੈਂ ਪਹਿਲੇ ਰੈੱਡ ਕਲਰ ਦਾ ਲਿਆ ਵਾਕਰ, ਮੈਂ ਤੁਹਾਨੂੰ ਵਿਖਾਊਂਗੀ ਕਿਹੜਾ ਲਿਆ ਮੈਂ। ਉਹ ਥੋੜ੍ਹਾ ਜਿਹਾ ਉੱਚਾ ਨਹੀਂ ਹੁੰਦਾ ਤੇ ਬੱਚੇ ਦੇ ਪੈਰ ਨਾ ਥੱਲੇ ਲੱਗਦੇ ਸੀ, ਜਿੱਦਾਂ ਘਸਦੇ ਆ ਨਾ ਪੈਰ, ਇੱਦਾਂ ਹੀ ਅੰਗੂਠੇ ਨੀਚੇ ਵੱਜਦੇ ਸੀ ਜ਼ਮੀਨ ਦੇ ਨਾਲ। ਤੇ ਮੈਂ ਕਿਹਾ ਥੋੜ੍ਹਾ ਜਿਹਾ ਉੱਚਾ ਹੋਵੇ ਨਾ ਤੇ ਉਹ ਸਗੋਂ ਕੰਫਰਟੇਬਲ ਵਧੀਆ ਲੱਗਦਾ, ਹੈ ਨਾ। ਤੇ ਮੈਂ ਲੈ ਕੇ ਆਈ ਸੀ ਇਹ ਵਾਲਾ ਰੈੱਡ ਵਾਲਾ। ਫਿਰ ਮੈਂ ਘਰ ਆਈ, ਘਰ ਆਣ ਕੇ ਫਿਰ ਮੈਂ ਵਾਪਸ ਕੀਤਾ, ਫਿਰ ਮੈਂ ਦੂਸਰਾ ਲੈ ਕੇ
ਫੇਰ ਆ ਗਿਆ। ਬਾਰਿਸ਼ ਹਟਣ ਦਾ ਨਾਮ ਹੀ ਨਹੀਂ ਲੈਣ ਡਈ ਹੈਗੀ। ਤੇ ਸਾਰੇ ਇੱਧਰ ਨਹੀਂ ਆਇਆ ਹੈਗਾ, ਇੱਥੇ ਅੰਦਰ ਨਹੀਂ ਆਇਆ ਹੈਗਾ। ਤੇ ਮਸ਼ੀਨਾਂ ਵੀ ਸਾਨੂੰ ਚੁੱਕਣੀਆਂ ਪੈਂਦੀਆਂ ਬਾਹਰੋਂ, ਕਿਉਂਕਿ ਪਾਣੀ ਆ ਜਾਂਦਾ ਤੇ ਖਰਾਬ, ਅੱਗੇ ਹੀ ਖਰਾਬ ਆ ਤੇ ਇਹਨਾਂ ਦਾ ਕੀ ਖਰਾਬ ਹੋਣਾ। ਤੇ ਇੱਥੇ ਮੈਂ ਝਾੜੂ ਵਗੈਰਾ ਕੱਢ ਲਿਆ ਕਮਰਿਆਂ 'ਚ, ਇੱਧਰ ਨਹੀਂ ਪਾਣੀ ਕਿਤੇ ਵੀ ਆਇਆ ਹੈਗਾ। ਸਾਰੇ ਮੈਂ ਝਾੜੂ ਕੱਢ ਲਿਆ, ਇੱਧਰ ਦੀ ਸਫਾਈ ਕਰ ਲਈ ਮੈਂ। ਬਸ ਉੱਧਰ ਪਾਣੀ ਨਿਕਲਦਾ, ਫਿਰ ਪਾਣੀ ਕੱਢ ਕੇ ਸਫਾਈ ਕਰ ਲੈਂਦੇ ਹਾਂ। ਰਸੋਈ ਦੇ ਬਰਤਨ ਵਗੈਰਾ ਕਰ ਲਏ, ਰਸੋਈ ਵੀ ਕਲੀਨ ਕਰ ਲਈ, ਨਾਸ਼ਤਾ ਕਰ ਲਿਆ। ਬਸ ਇੱਕ ਪਾਣੀ ਕੱਢਣਾ, ਫਿਰ ਆਪਾਂ ਫ੍ਰੀ ਹੋ ਜਾਣਾ ਵਾ। ਤੇ ਇੱਥੇ ਇਹਨੂੰ ਬੰਨ੍ਹਿਆ ਵਾ, ਇਹਨੂੰ ਨਵ੍ਹਾਇਆ ਸੀ ਤੇ ਕਹਿੰਦੇ ਇਹਨੂੰ ਬੰਨ੍ਹ ਦੇ, ਨਹੀਂ ਤੇ ਇਹਨੇ ਗਿੱਲਾ ਹੋ ਜਾਣਾ ਫੇਰ ਇਹਨੇ। ਤੇ ਪਾਣੀ ਹੌਲੀ ਹੌਲੀ ਜਾਂਦਾ ਵਾ। ਰਸੋਈ 'ਚ ਨਹੀਂ ਆਇਆ ਪਾਣੀ। ਤੇ ਬਰਤਨ ਵਗੈਰਾ ਹੋ ਗਏ ਕਲੀਨ, ਰਸੋਈ ਉੱਪਰੋਂ ਤੇ ਸਾਰੀ ਕਲੀਨ ਕਰ ਲਈ ਆ, ਵੇਖੋ, ਉੱਪਰੋਂ ਸਾਰੀ ਕਰ ਲਈ ਕਲੀਨ, ਬਟ ਇੱਥੇ ਬਸ ਨੀਚੇ ਰਹਿ ਗਿਆ ਕਰਨ ਵਾਲਾ, ਕਰਕੇ ਬਸ। ਕਿੰਨਾ ਕਿੰਨਾ ਪਾਣੀ ਆਇਆ। ਕੱਲ੍ਹ ਆਪਾਂ ਨਾ ਆ ਗਏ ਸੀ ਮੰਮੀ ਘਰੋਂ, ਮੈਂ 2-2:30 ਵਜੇ ਗਈ ਸੀ ਤੇ ਸ਼ਾਮ ਨੂੰ ਮੈਂ ਆ ਗਈ 6 ਕੁ ਵਜੇ ਨਾਲ। ਤੇ ਇਹ ਵਾਕਰ ਲਿਆਂਦਾ ਸੀ, ਪਹਿਲੇ ਰੈੱਡ ਕਲਰ ਦਾ ਲਿਆਂਦਾ, ਉਹ ਨਾ ਥੋੜ੍ਹਾ ਇੰਨਾ ਉੱਚਾ ਨਹੀਂ ਸੀ ਤੇ ਬੱਚੇ ਦੇ ਪੈਰ ਨਾ ਥੱਲੇ ਘੜੀਸਦੇ ਸੀ। ਤੇ ਅਜੇ ਕਿਉਂਕਿ ਅਜੇ 6 ਮੰਥ ਹੀ ਹੈ, ਤੁਹਾਨੂੰ ਪਤਾ ਹੈ ਨਾ, ਤੇ ਉਹਦੇ ਕਰਕੇ ਫਿਰ ਇਹ ਚੇਂਜ ਕੀਤਾ ਕਲਰ, ਤੇ ਇਹ ਨਾ ਥੋੜ੍ਹਾ ਉੱਚਾ ਵਾ, ਉਹਦੇ ਨਾਲੋਂ ਉੱਚਾ ਵਾ।
ਪੈਂਦਾ ਵਾ। ਫਿਰ ਉਹ ਨਾ ਜਿੱਦਾਂ ਨਵੀਂ ਜਿਹੀ ਚੀਜ਼ ਹੁੰਦੀ ਤੇ ਉਹ ਉਹਨੂੰ ਆਊਟ ਜਿਹਾ ਲੱਗਦਾ ਥੋੜ੍ਹਾ ਜਿਹਾ ਨਾ, ਛੋਟਾ ਜਿਹਾ ਬੱਚਾ, ਤਦ ਕਰਕੇ। ਤੇ ਉਹਨੂੰ ਚੇਂਜ ਕਰਾ ਲਿਆ ਸੀ ਮੈਂ ਕਲਰ। ਮੈਂ ਚਲੋ ਕਲਰ ਚੇਂਜ ਕਰਾ ਲੈਂਦੇ, ਇਹਦੇ ਨਾਲ ਜਿਹੜਾ ਉਹ ਥੋੜ੍ਹਾ ਉੱਚਾ ਵੀ ਮਿਲ ਗਿਆ ਹੈ ਨਾ। ਤੇ ਹੁਣ ਵਿਆਹ ਕਰੂਗਾ ਵਿੱਚ। ਕੱਪੜੇ ਵਗੈਰਾ ਹੀ ਪ੍ਰੈਸ ਵਗੈਰਾ ਕਰ ਲਏ ਆ, ਤੈਅ ਵਗੈਰਾ ਕਰ ਲਏ ਆ। ਤੇ ਬਸ ਜੀ ਕੰਮ ਸਾਰਾ ਲਗਭਗ ਹੋ ਗਿਆ, ਸਿਰਫ ਪਾਣੀ ਇੱਕ ਪਾਣੀ ਨਿਕਲ ਜੇ ਤੇ ਫਿਰ ਆਪਾਂ ਜਿਹੜਾ ਉਹ ਕਰ ਲਾਂਗੇ। ਮੈਂ ਕਿਹਾ ਪੋਚਾ ਹੁਣ ਨਾ ਇੱਕੋ ਵਾਰੀ ਲਾਉਂਗੀ, ਬਾਰ-ਬਾਰ ਨਹੀਂ ਲਾਉਣਾ। ਮੈਂ ਪਹਿਲਾਂ ਨਾਸ਼ਤਾ ਵਗੈਰਾ ਕਰ ਲਾਂ। ਲਓ ਜੀ, ਹੋ ਚੁੱਕੀ ਆ ਦੁਪਹਿਰ, ਨਮਿਸ਼ ਆ ਗਿਆ ਸਕੂਲ ਤੋਂ। ਅੱਜ ਸਕੂਲ ਗਿਆ ਸੀ ਉਹ ਤੇ ਬਾਰਿਸ਼ ਤੇ ਬਹੁਤ ਜ਼ਿਆਦਾ ਆਉਂਦੀ ਪਈ ਸੀ ਜਦੋਂ ਨਾ ਸਕੂਲੇ ਗਿਆ ਸੀ, ਤੇ ਮੈਂ ਕਿਹਾ ਚੱਲ ਨਾ ਚੱਲ ਜਾ, ਕੋਈ ਗੱਲ ਨਹੀਂ। ਤੇ ਇੱਧਰ ਮੈਂ ਲੱਗੀ ਉਹਦੇ ਵਾਸਤੇ ਫਰਾਈਜ਼ ਬਣਾਉਣ ਤੇ ਨਾਲ ਮੈਂ ਲੱਗੀ ਇਹ ਵਾਲੀਆਂ ਸੇਵੀਆਂ ਬਣਾਉਣ, ਜਿਹੜੀਆਂ ਛੋਟੀਆਂ ਵਾਲੀਆਂ, ਜਿਹੜੀਆਂ ਹੱਥ ਨਾਲ ਵੱਟੀਆਂ ਹੁੰਦੀਆਂ ਨਾ, ਉਹ ਵਾਲੀਆਂ। ਮੈਂ ਕਿਹਾ ਚਲੋ ਬਣਾ ਲੈਂਦੇ ਹਾਂ ਨਾ, ਥੋੜ੍ਹੀ ਜਿਹੀ ਮਾਮੂਲੀ ਜਿਹੀ ਭੁੱਖ ਲੱਗੀ, ਮੈਂ ਕਿਹਾ ਚੱਲ ਇਹ ਬਣਾ ਲੈਂਦੇ ਹਾਂ ਨਾ। ਪਰ ਹੁਣ ਟਿਊਸ਼ਨ ਤੇ ਛੱਡਣ ਜਾਣਾ ਵਾ, ਦਾ ਕੰਮ ਚੈੱਕ ਕਰਕੇ ਆਈ ਆ। ਪਹਿਲੇ ਦਿਨ ਗਿਆ ਸੀ, ਕਾਫੀ ਜ਼ਿਆਦਾ ਕੰਮ ਉਹਨਾਂ ਨੇ ਕਰਾ ਤਾ। ਚਲੋ ਹੈ ਨਾ, ਸੈਕਿੰਡ ਟਰਮ ਸ਼ੁਰੂ ਹੋ ਗਈ ਆ ਤੇ ਹੁਣ ਜਲਦੀ ਜਲਦੀ ਜਿਹੜੀ ਕੰਪਲੀਟ ਹੋ ਜਾਣੀ ਆ। ਮੈਂ ਤਾਂ ਇੱਦਾਂ ਕਰਦੀ ਹੁੰਦੀ, ਪਹਿਲਾਂ ਨਾ ਇਹਨਾਂ ਨੂੰ ਭੁੰਨ ਲੈਣਾ ਵਾ, ਜਦੋਂ ਥੋੜ੍ਹੇ ਜਿਹੇ ਲਾਲ ਜਿਹੜੀਆਂ ਹੋ ਗਈਆਂ ਤੇ ਫਿਰ ਇਹਨਾਂ ਨੂੰ ਚੌਲਾਂ ਵਾਂਗੂ ਉਬਾਲ ਕੇ ਦੇਸੀ ਘਿਓ 'ਚ ਜਿੱਦਾਂ ਆਪਾਂ ਬਣਾਉਂਦੇ ਉੱਦਾਂ। ਤੇ ਜਿਹੜੀਆਂ ਵਾ ਦੁੱਧ ਵਾਲੀਆਂ ਵੀ ਬਣ ਜਾਂਦੀਆਂ, ਬਟ ਮੈਂ ਇੱਦਾਂ ਹੀ ਬਣਾਉਂਦੀ ਆ, ਜਿੱਦਾਂ ਹੱਥ ਪੈਂਦਾ ਹੋਏ ਉੱਦਾਂ ਹੀ ਤੇ ਬਣਾ ਲੈਂਦੇ ਆ। ਮੈਂ ਨਮਿਸ਼ ਨੂੰ ਦੇ ਦਿੰਦੀ ਆ, ਆਉਂਦਿਆਂ ਮਾੜਾ ਮੋਟਾ ਥੋੜ੍ਹਾ ਬਹੁਤਾ ਤੇ ਖਾਣਾ ਹੁੰਦਾ ਹੈ ਨਾ, ਸਵੇਰੇ ਵੀ ਇੱਦਾਂ ਚੱਲ ਜਾਂਦਾ ਵਾ। ਮੈਂ ਉਹਨੂੰ ਕਹਿੰਦੀ ਆ ਸਵੇਰੇ ਕੁਛ ਖਾ ਕੇ ਜਾਇਆ ਕਰ, ਬਟ ਖਾਂਦਾ ਨਹੀਂ ਹੈਗਾ, ਪਤਾ ਨਹੀਂ ਕਿਉਂ। ਤੇ ਅੱਜ ਤੇ ਵੈਸੇ ਵੀ ਪਾਣੀ ਆ ਗਿਆ ਸੀ ਤੇ ਇੱਧਰ ਉੱਧਰ ਧਿਆਨ, ਪਤਾ ਹੀ ਨਹੀਂ ਲੱਗਾ ਕੁਛ ਵੀ। ਤੇ ਫਿਰ ਉਹਨੂੰ ਟਿਊਸ਼ਨ ਤੇ ਛੱਡ ਕੇ ਆਉਣੀ ਆ, ਪਹਿਲਾਂ ਮੈਂ ਬਣਾ ਲਾਂ।
ਚਲੋ ਜੀ, ਇੱਥੇ ਕਰਦੇ ਹਾਂ ਆਪਾਂ ਵਲੌਗ the and. ਇਹੀ ਸਾਡਾ ਅੱਜ ਦਾ ਵਲੌਗ। I hope ਤੁਹਾਨੂੰ ਚੰਗਾ ਲੱਗਿਆ। ਚੰਗਾ ਲੱਗਿਆ ਤਾਂ ਵੀਡੀਓ ਲਾਈਕ ਸ਼ੇਅਰ ਕਰ ਦਿਆ ਕਰੋ, ਚੈਨਲ ਸਬਸਕ੍ਰਾਈਬ ਕਰ ਲਿਆ ਕਰੋ। ਤੇ ਮਿਲਦੇ ਹਾਂ ਕਿਸੇ ਅਗਲੇ ਵਲੌਗ ਤੱਕ ਤੱਕ ਲਈ ਬਾਏ ਬਾਏ।